ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਨ ਨ ਸਕਾ, ਤੂੰ ਠਾਕੁਰ ਊਚ ਭਗਵਾਨਾ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪਰਤਖ ਗੁਰੂ ਨਿਸਤਾਰੇ। ਸੋ ਕਹੋ ਢਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਈ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਚੌਥਾ। ਘਰ ਪਹਿਲਾ ਚੌਪਦੇ। ਇਕ ਓੰਕਾਰ ਸਤਿਗੁਰ ਪ੍ਰਸਾਦ। ਜੋ ਹਰ ਸੇਵਹਿ ਸੰਤ ਭਗਤ, ਤਿਨ ਕੇ ਸਭ ਪਾਪ ਨਿਵਾਰੀ। ਹਮ ਉਪਰ ਕਿਰਪਾ ਕਰ ਸੁਆਮੀ, ਰਖ ਸੰਗਤ ਤੁਮ ਜੋ ਪਿਆਰੀ। ਜੋ ਹਰ ਸੇਵਹਿ ਸੰਤ ਭਗਤ, ਤਿਨ ਕੇ ਸਭ ਪਾਪ ਨਿਵਾਰੀ। ਹਮ ਉਪਰ ਕਿਰਪਾ ਕਰ ਸੁਆਮੀ, ਰਖ ਸੰਗਤ ਤੁਮ ਜੋ ਪਿਆਰੀ। ਹਰ ਗੁਣ ਕਹਿ ਨ ਸਕੂੰ ਬਨਵਾਰੀ, ਹਮ ਪਾਪੀ ਪਾਥਰ ਨੀਰ ਡੁਬਤ, ਕਰ ਕਿਰਪਾ ਪਾਖਣ ਹਮ ਤਾਰੇ। ਰਹਾਉ। ਜਨਮ ਜਨਮ ਕੇ ਲਾਗੇ ਬਿਖ ਮੋਰਚਾ, ਲਗ ਸੰਗਤ ਸਾਧ ਸਵਾਰੀ। ਜਿਉ ਕੰਚਨ ਬੈਸੰਤਰ ਤਾਇਓ, ਮਲ ਕਾਟੇ ਕਟਤ ਉਤਾਰੀ। ਹਰ ਹਰ ਜਪਨ ਜਪੋ ਦਿਨ ਰਾਤੀ, ਜਪ ਹਰ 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 ਉਰ ਧਾਰੀ। ਹਰ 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 ਔਖਦ ਜਗ ਪੂਰਾ, ਜਪ ਹਰ ਹਰ ਹਉਮੈ ਮਾਰੀ। ਹਰ ਹਰ ਅਗੰਮ ਅਗਾਧ ਬੋਧ, ਅਪਰੰਪਰ ਪੁਰਖ ਅਪਾਰੀ। ਜਨ ਕਉ ਕਿਰਪਾ ਕਰੋ ਜਗ ਜੀਵਨ, ਜਨ ਨਾਨਕ ਪੈਜ ਸਵਾਰੀ। ਜਨ ਕਉ ਕਿਰਪਾ ਕਰੋ ਜਗ ਜੀਵਨ, ਜਨ ਨਾਨਕ ਪੈਜ ਸਵਾਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਰਲ ਮਿਲ ਕੇ ਅੰਮ੍ਰਿਤ ਵੇਲੇ ਆਏ ਹੋਏ Hukamnama ਸਾਹਿਬ ਦੀ ਵਿਚਾਰ ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਮੁੱਖ ਵਾਕ 666 ਤੇ 667 ਅੰਗ ਦੇ ਉੱਤੇ ਸੁਭਾਏਮਾਨ ਧਨਾਸਰੀ ਮਹੱਲਾ ਚੌਥਾ। ਚੌਥੇ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ, ਸ਼ਹੀਦਾਂ ਦੇ ਸਰਤਾਜ, ਸ਼ਾਂਤੀ ਦੇ ਪੁੰਜ, ਬਾਣੀ ਕੇ ਬੋਹਿਥ ਗੁਰੂ ਅਰਜਨ ਸਾਹਿਬ ਮਹਾਰਾਜ, ਉਹਨਾਂ ਦੇ ਮੁਖਾਰਬਿੰਦ ਤੋਂ ਧਨਾਸਰੀ ਰਾਗ ਦੇ ਵਿੱਚ ਇਹ ਸ਼ਬਦ ਉਚਾਰਨ ਕੀਤਾ ਗਿਆ। ਘਰ ਪਹਿਲਾ, ਪਹਿਲੇ ਘਰ ਦਾ ਮਤਲਬ ਕਿ ਜਿਹੜੇ ਕੀਰਤਨ ਕਰਨ ਵਾਲੇ ਐ, ਜੇ ਉਹਨਾਂ ਨੇ ਬਾਜੇ ਤੇ ਇਸ ਸ਼ਬਦ ਨੂੰ ਗਾਉਣਾ ਹੈ ਤਾਂ ਉਹ ਪਹਿਲੇ ਘਰ ਸੁਰਤਾਲ ਦੇ ਵਿੱਚ ਗਾਉਣ। ਚੌਪਦੇ, ਚੌਪਦੇ ਦਾ ਭਾਵ ਹੁੰਦਾ ਕਿ ਇਹ ਜਿਹੜਾ ਸ਼ਬਦ ਹੈ ਚਾਰ ਪਦਾਂ ਵਾਲਾ ਸ਼ਬਦ ਹੈ, ਚਾਰ ਬੰਦਾਂ ਵਾਲਾ ਇਹ ਸ਼ਬਦ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦ, ਕਿ ਪਰਮਾਤਮਾ ਇੱਕ ਹੈ, ਉਹਦੇ ਵਰਗਾ ਦੂਜਾ ਨਹੀਂ ਹੈ ਕੋਈ।
ਇੱਕੋ ਹੀ ਹੈ ਪਰਮਾਤਮਾ। ਉਹਨੂੰ ਰਾਮ ਕਹਿ ਲਈਏ, ਅੱਲਾ ਕਹਿ ਲਈਏ, ਵਾਹਿਗੁਰੂ ਕਹਿ ਲਈਏ, ਭਗਵਾਨ ਕਹਿ ਲਈਏ, ਜਿਹੜੇ ਮਰਜ਼ੀ ਨਾਂ ਨਾਲ ਪੁਕਾਰ ਲਈਏ, ਪਰਮਾਤਮਾ ਇੱਕੋ ਹੀ ਹੈ। ਸਤਿਗੁਰ ਪ੍ਰਸਾਦ, ਜਦੋਂ ਸਤਿਗੁਰੂ ਦੀ ਸਾਡੇ ਤੇ ਕਿਰਪਾ ਹੋ ਗਈ, ਉਦੋਂ ਉਹ ਸਤਿਗੁਰੂ ਸਾਡੇ ਹਿਰਦੇ ਦੇ ਵਿੱਚ ਵਸ ਜਾਣਾ। ਜਦੋਂ ਪਰਮਾਤਮਾ ਦੀ, ਵਾਹਿਗੁਰੂ ਦੀ ਕਿਰਪਾ ਹੋ ਗਈ, ਪ੍ਰਸਾਦ ਦਾ ਭਾਵ ਹੁੰਦਾ ਕਿਰਪਾ, ਕਿ ਉਦੋਂ ਪਰਮਾਤਮਾ ਸਾਡੇ ਹਿਰਦੇ ਦੇ ਵਿੱਚ ਵਸ ਜਾਣਾ। ਅੱਜ ਗੁਰੂ ਅਰਜਨ ਸਾਹਿਬ ਮਹਾਰਾਜ ਕਹਿਣਾ ਕੀ ਚਾਹੁੰਦੇ ਆ ਸਾਨੂੰ? ਜੋ ਹਰ ਸੇਵਹਿ ਸੰਤ ਭਗਤ, ਤਿਨ ਕੇ ਸਭ ਪਾਪ ਨਿਵਾਰੀ। ਕਹਿੰਦੇ ਜਿਹੜੇ ਉਸ ਪਰਮਾਤਮਾ ਨੂੰ ਸਿਮਰਦੇ ਨੇ ਨਾ, ਕਹਿੰਦੇ ਉਹਨਾਂ ਦੇ ਸਾਰੇ ਦੇ ਸਾਰੇ ਪਾਪ ਪਰਮਾਤਮਾ ਨਸ਼ਟ ਕਰ ਦਿੰਦਾ। ਜੋ ਹਰ ਸੇਵਹਿ ਸੰਤ ਭਗਤ, ਤਿਨ ਕੇ ਸਭ ਪਾਪ ਨਿਵਾਰੀ। ਨਿਵਾਰੀ ਦਾ ਭਾਵ ਹੁੰਦਾ ਖਤਮ ਕਰ ਦੇਣੇ, ਕਿ ਉਹਨਾਂ ਦੇ ਸਾਰੇ ਪਾਪ ਜਿਹੜੇ ਐ ਉਹ ਪਰਮਾਤਮਾ ਨਸ਼ਟ ਕਰ ਦਿੰਦਾ। ਅਸੀਂ ਵੀ ਫਿਰ ਗੁਰੂ ਅਰਜਨ ਸਾਹਿਬ ਮਹਾਰਾਜ ਜੀਆਂ ਦੇ ਸਾਹਮਣੇ ਖੜ ਕੇ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਬਾਣੀ ਦੇ ਅੱਗੇ ਖੜ ਕੇ ਅਸੀਂ ਵੀ ਅਰਦਾਸ ਕਰੀਏ ਕਿ ਸੱਚੇ ਪਾਤਸ਼ਾਹ, ਸਾਡੇ ਅੰਦਰ ਵੀ ਜਿਹੜੇ ਪਾਪ ਨੇ, ਸਾਡੇ ਅੰਦਰ ਵੀ ਜਿਹੜੇ ਮਾੜੇ ਔਗਣ ਨੇ, ਉਹਨਾਂ ਨੂੰ ਤੁਸੀਂ ਸੱਚੇ ਪਾਤਸ਼ਾਹ ਖਤਮ ਕਰ ਦਿਓ। ਹਮ ਉੱਪਰ ਕਿਰਪਾ ਕਰ ਸੁਆਮੀ। ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਆ, ਹਮ ਉੱਪਰ ਕਿਰਪਾ ਕਰ ਸੁਆਮੀ, ਰਖ ਸੰਗਤ ਤੁਮ ਜੋ ਪਿਆਰੇ। ਸੱਚੇ ਪਾਤਸ਼ਾਹ ਸਾਡੇ ਤੇ ਵੀ ਕਿਰਪਾ ਕਰ ਦਿਓ। ਕਾਹਦੀ ਕਿਰਪਾ ਜੀ? ਰਖ ਸੰਗਤ ਤੁਮ ਜੋ ਪਿਆਰੇ। ਆ ਜਿਹੜੀ ਸੰਗਤ ਹੈ ਨਾ ਜੀ, ਜਿਹੜੇ ਆਪਾਂ ਬੈਠੇ ਆ ਨਾ ਗੁਰੂ ਘਰ ਦੇ ਵਿੱਚ, ਇਹਨਾਂ ਨੂੰ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਇਹ ਪਰਮਾਤਮਾ ਨੂੰ ਸਭ ਤੋਂ ਚੰਗੀ ਲੱਗਦੀ ਹੈ ਸੰਗਤ। ਇਹ ਚੰਗੀ ਕਿਉਂ ਲੱਗਦੀ ਹੈ? ਵਿੱਚ ਸੰਗਤ ਹਰ ਪ੍ਰਭ ਵਸੈ ਜੀਓ, ਕਿ ਸੰਗਤ ਦੇ ਵਿੱਚ ਪਰਮਾਤਮਾ ਵਸਦਾ ਹੈ। ਕਿਉਂਕਿ ਜਦੋਂ ਸੰਗਤ ਦੇ ਵਿੱਚ ਅਸੀਂ ਬੈਠੇ ਆ ਨਾ, ਉੱਥੇ ਕੱਲੀ ਗੱਲ ਇੱਕ ਪਰਮਾਤਮਾ ਦੀ ਹੁੰਦੀ ਹੈ, ਕੋਈ ਦੂਸਰੀ ਗੱਲ ਨਹੀਂ ਹੁੰਦੀ। ਜਦੋਂ ਅਸੀਂ ਸਿਨੇਮੇ ਹਾਲਾਂ ਦੇ ਵਿੱਚ, ਵੱਡੇ ਵੱਡੇ ਮੌਲਾਂ ਦੇ ਵਿੱਚ ਜਾਂਦੇ ਆ, ਉੱਥੇ ਦੁਨੀਆ ਤੇ ਬਥੇਰੀ ਹੁੰਦੀ ਹੈ, ਪਰ ਉੱਥੇ ਪਰਮਾਤਮਾ ਦੀ ਗੱਲ ਕੋਈ ਨਹੀਂ ਕਰਦਾ। ਜਦੋਂ ਅਸੀਂ ਇੱਥੇ ਬੈਠੇ ਆ ਨਾ, ਇੱਥੇ ਚਾਹੇ 10 ਸਰੀਰ ਹੋਈਏ, ਚਾਹੇ 5 ਸਰੀਰ ਹੋਈਏ, ਚਾਹੇ ਹਾਲ ਬਿਲਕੁਲ ਭਰਿਆ ਹੋਵੇ, ਕਹਿੰਦੇ ਗੱਲ ਤੇ ਉਹ ਇੱਕ ਪਰਮਾਤਮਾ ਦੀ ਹੀ ਹੋ ਰਹੀ ਹੈ। ਉਹਦੇ ਅੱਗੇ ਅਸੀਂ ਵੀ ਅਰਦਾਸ ਕਰੀਏ, ਸੱਚੇ ਪਾਤਸ਼ਾਹ ਹਮ ਉੱਪਰ ਕਿਰਪਾ ਕਰ ਸੁਆਮੀ, ਸੱਚੇ ਪਾਤਸ਼ਾਹ ਸਾਡੇ ਤੇ ਵੀ ਕਿਰਪਾ ਕਰ ਦਿਓ। ਰੱਖ ਸੰਗਤ ਤੁਮ ਜੋ ਪਿਆਰੀ। ਆਹ ਜਿਹੜੀ ਪਿਆਰੀ ਸੰਗਤ ਹੈ ਨਾ, ਇਹਦੇ ਵਿੱਚ ਮੈਨੂੰ ਵੀ ਰੱਖ ਲਿਓ ਜੀ। ਹਰ ਗੁਣ ਕਹਿ ਨਾ ਸਕੂੰ ਬਨਵਾਰੇ, ਬਨਵਾਰੀ ਬਨਵਾਰੇ, ਕਿ ਬਨਾਂ ਦੇ ਜਿਹੜੇ ਫੁੱਲ ਨੇ ਉਹਨਾਂ ਦੀ ਮਾਲਾ ਪਹਿਨਣ ਵਾਲਾ ਪਰਮਾਤਮਾ ਜਿਹੜਾ, ਉਹਦੇ ਗੁਣ ਜਿਹੜੇ ਨੇ ਉਹ ਇੰਨੇ ਗੁਣ ਨੇ ਕਿ ਉਹ ਗੁਣ ਕਹੇ ਨਹੀਂ ਜਾਂਦੇ। ਬਸ ਇਹ ਬਾਣੀ ਨੂੰ ਇੱਕ ਇੱਕ ਸ਼ਬਦ, ਇੱਕ ਇੱਕ ਗੁਣ ਕਰਕੇ ਆਪਣੇ ਅੰਦਰ ਵਸਾ ਲਈਏ। ਪਰ ਜੇ ਅਸੀਂ ਕਹੀਏ ਨਾ ਕਿ ਪਰਮਾਤਮਾ ਦੇ ਗੁਣਾਂ ਨੂੰ ਜਾਣ ਲਾਂਗੇ, ਨਹੀਂ, ਪਰਮਾਤਮਾ ਦੇ ਵਿੱਚ ਗੁਣ ਬਹੁਤ ਨੇ, ਕਿੰਨਿਆਂ ਕੁ ਨੂੰ ਜਾਣਾਂਗੇ ਜੀ। ਬਸ ਹਰ ਗੁਣ ਕਹਿ ਨਾ ਸਕੋ ਬਨਵਾਰੇ, ਬਸ ਉਹਦੇ ਗੁਣਾਂ ਨੂੰ ਗਾਉਂਦੇ ਰਹੋ, ਇੱਕ ਇੱਕ ਕਰਕੇ ਹਿਰਦੇ 'ਚ ਵਸਾਉਂਦੇ ਰਹੋ। ਪਰ ਇਹ ਨਾ ਕਿ ਕਹੀਏ ਕਿ ਮੈਂ ਪਰਮਾਤਮਾ ਦਾ ਅੰਤ ਪਾਵਾਂਗਾ, ਕਿ ਉੱਤੇ ਪਰਮਾਤਮਾ ਨੂੰ ਮੈਂ ਅੰਤ 'ਚ ਲੈ ਲਾਂਗਾ, ਨਹੀਂ। ਹਮ ਪਾਪੀ ਪਾਥਰ ਨੀਰ ਡੁਬਤ, ਕਰ ਕਿਰਪਾ ਪਾਖਣ ਹਮ ਤਾਰੇ। ਸੱਚੇ ਪਾਤਸ਼ਾਹ, ਹਮ ਪਾਪੀ ਪਾਥਰ ਨੀਰ ਡੁੱਬਤ, ਜਿਵੇਂ ਪਾਣੀ ਦੇ ਵਿੱਚ ਪੱਥਰ ਡੁੱਬ ਜਾਂਦਾ ਨਾ ਜੀ, ਅਸੀਂ ਵੀ ਇਸੇ ਤਰ੍ਹਾਂ ਡੁੱਬੇ ਹੋਏ ਆ। ਅਸੀਂ ਕਾਹਦੇ ਵਿੱਚ ਡੁੱਬੇ ਹੋਏ ਆ? ਅਸੀਂ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੀ ਨਦੀ ਦੇ ਵਿੱਚ ਡੁੱਬੇ ਹੋਏ ਆ। ਕਹਿੰਦੇ ਜਿਵੇਂ ਪੱਥਰ ਡੁੱਬ ਜਾਂਦਾ ਨਾ ਪਾਣੀ ਦੇ ਵਿੱਚ, ਕਹਿੰਦੇ ਉਹ ਪੱਥਰ ਵਰਗੇ ਅਸੀਂ ਪੱਥਰ ਦਿਲ ਇਨਸਾਨ ਫਿਰਦੇ ਆ ਇੱਥੇ, ਅਸੀਂ ਵੀ ਡੁੱਬੇ ਹੋਏ ਆ। ਜੇ ਤੂੰ ਕਿਰਪਾ ਕਰੇ ਤਾਂ ਪੱਥਰ ਦਿਲ ਇਨਸਾਨਾਂ ਨੂੰ ਵੀ ਇਹ ਭਵ ਸਾਗਰ ਤੋਂ ਤਾਰ ਸਕਦਾ ਹੈ। ਗੁਰੂ ਸਾਹਿਬ ਕਹਿੰਦੇ ਆ ਕਿ ਜੇ ਪਰਮਾਤਮਾ ਦੇ ਨਾਲ, ਬਾਣੀ ਦੇ ਨਾਲ ਅਸੀਂ ਜੁੜ ਜਾਈਏ ਨਾ, ਤਾਂ ਕਹਿੰਦੇ ਤੁਸੀਂ ਵੀ ਭਵ ਸਾਗਰ ਤੋਂ ਪਾਰ ਹੋ ਜਾਓਗੇ। ਪਰ ਜੇ ਨਾ ਭਵ ਸਾਗਰ ਤੋਂ ਪਾਰ ਹੋਣ ਦੀ ਸਾਡੀ ਨੀਅਤ ਹੋਵੇ, ਫਿਰ ਕਹਿੰਦੇ ਅਸੀਂ ਗੁਰਬਾਣੀ ਕਿਉਂ ਪੜਾਂਗੇ, ਗੁਰਬਾਣੀ ਦੇ ਕੋਲ ਕਿਉਂ ਆਵਾਂਗੇ, ਫਿਰ ਤੇ ਅਸੀਂ ਡੁੱਬੇ ਪਏ ਆ ਤੇ ਉਹਨੂੰ ਬਚਾਉਣ ਵਾਲਾ ਕੋਈ ਨਹੀਂ ਹੈ। ਗੁਰਬਾਣੀ ਦੇ ਲੜ ਲੱਗੀਏ, ਗੁਰਬਾਣੀ ਨੇ ਸਾਨੂੰ ਇਸ ਭਵ ਸਾਗਰ ਤੋਂ ਪਾਰ ਕਰ ਦੇਣਾ। ਰਹਾਉ, ਰਹਾਉ ਦਾ ਭਾਵ ਹੁੰਦਾ ਠਹਿਰਨਾ। ਤੇ ਅੱਗੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ, ਜਨਮ ਜਨਮ ਕੇ ਲਾਗੇ ਬਿਖ ਮੋਰਚਾ, ਲਗ ਸੰਗਤ ਸਾਧ ਸਵਾਰੀ। ਮੋਰਚਾ ਦਾ ਭਾਵ ਹੁੰਦਾ ਜੰਗਾਲ, ਜਿਵੇਂ ਲੋਹੇ ਨੂੰ ਜਰ ਲੱਗ ਜਾਂਦੀ ਹੈ ਨਾ ਜੀ, ਮੋਰਚੇ ਦਾ ਭਾਵ ਹੁੰਦਾ ਜੰਗਾਲ ਲੱਗ ਜਾਣਾ, ਜਰ ਲੱਗ ਜਾਣੀ। ਕਹਿੰਦੇ ਆਹ ਜਿਹੜਾ ਸਰੀਰ ਹੈ ਨਾ ਸਾਡਾ, ਕਹਿੰਦੇ ਜਨਮ ਜਨਮ ਕੇ ਲਾਗੇ ਬਿਖ ਮੋਰਚਾ, ਕਹਿੰਦੇ ਜਨਮ ਜਨਮ ਦੀ ਇਹਨੂੰ ਸਰੀਰ ਨੂੰ ਮੈਲ ਲੱਗੀ ਪਈ ਹੈ, ਇਹ ਉਤਰਨੀ ਕਿਵੇਂ ਹੈ? ਲਗ ਸੰਗਤ ਸਾਧ ਸਵਾਰੀ। ਕਹਿੰਦੇ ਜਦੋਂ ਸੰਗਤ ਦੇ ਵਿੱਚ ਮਿਲ ਕੇ ਉਸ ਪਰਮਾਤਮਾ ਦੇ ਗੁਣ ਗਾਵਾਂਗੇ, ਕਹਿੰਦੇ ਅੰਦਰੋਂ ਬਿਲਕੁਲ ਸੋਹਣੇ ਹੋ ਜਾਵਾਂਗੇ। ਜਿਵੇਂ ਗੁਰੂ ਸਾਹਿਬ ਕਹਿੰਦੇ ਆ ਨਾ ਕਿ ਜਨਮ ਜਨਮ ਕੇ ਇਸ ਮਨ ਕੋ ਮਲ ਲਾਗੇ, ਕਾਲਾ ਹੋਆ ਸਿਆਹੋ, ਖਨਲੀ ਧੋਤੀ ਉਜਲੀ ਨਾ ਹੋਵੇ, ਜੇ ਸੌ ਧੋਵਣ ਪਾਹੋ। ਜੇ ਮਨ ਕਾਲਾ ਹੋਵੇ ਨਾ ਜੀ, ਜਿੱਥੇ ਮਰਜ਼ੀ ਤੁਸੀਂ ਫਿਰਦੇ ਰਹੋ, ਕਹਿੰਦੇ ਮਨ ਚਿੱਟਾ ਨਹੀਂ ਹੁੰਦਾ। ਪਰ ਜੇ ਗੁਰਬਾਣੀ ਦੇ ਲੜ ਲਾਗੇ, ਗੁਰਬਾਣੀ ਨੇ ਸਾਡੇ ਮਨ ਨੂੰ, ਸਾਡੇ ਅੰਦਰ ਨੂੰ ਬਿਲਕੁਲ ਸਾਫ਼ ਕਰ ਦੇਣਾ, ਜਨਮਾਂ ਜਨਮਾਂ ਦੀ ਲੱਗੀ ਹੋਈ ਮੈਲ ਨੂੰ ਬਿਲਕੁਲ ਸਾਫ਼ ਕਰ ਦੇਣਾ।
ਕਿਵੇਂ ਸਾਫ਼ ਹੋਣੀ ਹੈ? ਜਿਉ ਕੰਚਨ ਵੈਸੰਤਰ ਤਾਇਓ, ਮਲ ਕਾਟੀ ਕਟ ਤੋਂ ਉਤਾਰੇ। ਕੰਚਨ ਹੁੰਦਾ ਸੋਨਾ, ਵੈਸੰਤਰ ਹੁੰਦੀ ਹੈ ਅੱਗ, ਤਾਇਓ ਦਾ ਭਾਵ ਹੁੰਦਾ ਸੇਕ। ਕਹਿੰਦੇ ਜਿਵੇਂ ਸੋਨੇ ਨੂੰ ਅੱਗ ਦੇ ਉੱਤੇ ਰੱਖ ਕੇ ਨਾ ਥੱਲੋਂ ਸੇਕ ਦਿੱਤਾ ਜਾਂਦਾ ਹੈ, ਕਹਿੰਦੇ ਉਹਦੀ ਜਿਹੜੀ ਸਾਰੀ ਮੈਲ ਹੁੰਦੀ ਹੈ ਇੱਕ ਪਾਸੇ ਲੱਗ ਜਾਂਦੀ ਹੈ। ਇਸੇ ਤਰ੍ਹਾਂ ਹੀ ਗੁਰੂ ਸਾਹਿਬ ਕਹਿੰਦੇ ਸੰਗਤ ਦੇ ਵਿੱਚ ਆਈ, ਸੰਗਤ ਦੇ ਵਿੱਚ ਆ ਕੇ ਤੇਰੀ ਮੈਲ ਉਤਰ ਜਾਣੀ ਹੈ। ਜਿਉ ਕੰਚਨ ਵੈਸੰਤਰ ਤਾਇਓ, ਮਲ ਕਾਟੀ ਕੱਟ ਤੋਂ ਉਤਾਰੇ। ਕਹਿੰਦੇ ਜਿਵੇਂ ਸੋਨੇ ਨੂੰ ਅੱਗ ਦੇ ਉੱਤੇ ਰੱਖਿਆ ਜਾਂਦਾ, ਥੱਲੋਂ ਸੇਕ ਦਿੱਤਾ ਜਾਂਦਾ ਹੈ, ਜਿਉਂ-ਜਿਉਂ ਉਹਨੂੰ ਸੋਨੇ ਨੂੰ ਸੇਕ ਲੱਗਦਾ ਹੈ, ਜਿਉਂ-ਜਿਉਂ ਕਹਿੰਦੇ ਉਹਦੀ ਮੈਲ ਇੱਕ ਪਾਸੇ ਹੋ ਜਾਂਦੀ ਹੈ। ਇਸੇ ਤਰ੍ਹਾਂ ਹੀ ਗੁਰੂ ਸਾਹਿਬ ਕਹਿੰਦੇ ਸਾਨੂੰ ਵੀ ਪਰਮਾਤਮਾ ਦੇ ਨਾਲ ਜੁੜਨ ਦੀ ਲੋੜ ਹੈ, ਸਾਡੇ ਅੰਦਰੋਂ ਵੀ ਕਹਿੰਦੇ ਉਹ ਮੈਲ ਨਿਕਲ ਜਾਣੀ ਹੈ। ਹਰ ਹਰ ਜਪਨ ਜਪੋ ਦਿਨ ਰਾਤੇ, ਜਪ ਹਰ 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 ਉਰ ਧਾਰੇ। ਕਹਿੰਦੇ ਉਸ ਪਰਮਾਤਮਾ ਨੂੰ ਦਿਨ ਰਾਤ ਜਪਣਾ ਚਾਹੀਦਾ। ਹਰ ਹਰ ਜਪਨ ਜਪੋ ਦਿਨ ਰਾਤੇ, ਕੱਲਾ ਇੱਕ ਦਿਨ ਨਹੀਂ, ਦੋ ਦਿਨ ਨਹੀਂ, ਦਿਨ ਰਾਤ ਚੱਲਦੇ ਰਹਿਣਾ ਚਾਹੀਦਾ। ਅੱਠੇ ਪਹਿਰ ਸਾਡੇ ਅੰਦਰ ਉਸ ਪਰਮਾਤਮਾ ਦਾ ਨਾਮ ਚੱਲਦਾ ਰਹਿਣਾ ਚਾਹੀਦਾ। ਹਰ ਹਰ ਜਪਨ ਜਪੋ ਦਿਨ ਰਾਤੇ, ਜਪ ਹਰ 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 ਉਰ ਧਾਰੇ। ਕਹਿੰਦੇ ਫੇਰ ਇਹ ਅੰਦਰੋਂ ਮੈਲ ਉਤਰਨੀ ਹੈ। ਹਰ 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 ਔਖਦ ਜਗ ਪੂਰਾ, ਜਪ ਹਰ ਹਰ ਹਉਮੈ ਮਾਰੇ। ਕਹਿੰਦੇ ਪਰਮਾਤਮਾ ਦੇ ਵਿੱਚ ਇਹ ਤਾਕਤ ਹੈ ਕਿ ਜੇ ਉਹਦਾ ਪਰਮਾਤਮਾ ਦਾ ਨਾਮ ਜਪਦੇ ਰਵਾਂਗੇ, ਜਪਦੇ ਰਵਾਂਗੇ, ਔਖਦ ਦਾ ਭਾਵ ਨਾ ਦਵਾਈ, ਕਿ ਇਹ ਪਰਮਾਤਮਾ ਦਾ ਨਾਮ ਜੇ ਜਪਦੇ ਰਵਾਂਗੇ, ਜਪਦੇ ਰਵਾਂਗੇ, ਸਾਨੂੰ ਇਹ ਦਵਾਈ ਦਾ ਕੰਮ ਕਰੂਗੀ। ਕਹਿੰਦੇ ਜਦੋਂ ਦਵਾਈ ਦਾ ਕੰਮ ਕਰਨਾ ਫਿਰ ਹੋਣਾ ਕੀ ਹੈ? ਹਰ ਹਰ ਹਉਮੈ ਮਾਰੇ। ਕਹਿੰਦੇ ਪਰਮਾਤਮਾ ਦਾ ਨਾਮ ਜਪਦੇ ਜਪਦੇ ਸਾਡੇ ਅੰਦਰੋਂ ਕਹਿੰਦੇ ਹਉਮੈ ਵੀ ਮਰ ਜਾਣੀ ਹੈ। ਜੇ ਸਾਡੇ ਅੰਦਰ ਹਉਮੈ ਹੈ ਤਾਂ ਨਾਮ ਨਹੀਂ ਹੈ, ਜੇ ਨਾਮ ਹੈ ਤਾਂ ਹਉਮੈ ਨਹੀਂ ਹੈ। ਦੋਨੇ ਇਕੱਠੇ ਨਹੀਂ ਰਹਿ ਸਕਦੇ। ਜਿਵੇਂ ਹਨੇਰਾ ਤੇ ਚਾਨਣ ਇਕੱਠੇ ਨਹੀਂ ਰਹਿ ਸਕਦੇ। ਜੇ ਹਨੇਰਾ ਤਾਂ ਉੱਥੇ ਚਾਨਣ ਕਰਦੇ ਹਨੇਰੇ ਨੇ ਉਹਦੀ ਭੱਜ ਜਾਣਾ, ਉੱਥੇ ਚਾਨਣ ਦੇ ਮੂਹਰੇ ਹਨੇਰਾ ਖੜ ਨਹੀਂ ਸਕਦਾ। ਇਸੇ ਤਰ੍ਹਾਂ ਕਹਿੰਦੇ ਪ੍ਰਮਾਤਮਾ ਦੇ ਨਾਮ ਦੇ ਮੂਹਰੇ ਹਉਮੈ ਖੜ ਨਹੀਂ ਸਕਦੇ। ਇਹਨਾਂ ਦਾ ਆਪਸ ਵਿੱਚ ਵਿਰੋਧ ਹੈ। ਹਉਮੈ ਨਾਵੈ ਨਾਲ ਵਿਰੋਧ ਹੈ, ਦੋਏ ਨਾ ਵਸੈ ਇਕ ਠਾਏ, ਹਉਮੈ ਵਿੱਚ ਸੇਵਾ ਨਾ ਹੋਵੇ ਤਾਂ ਮਨ ਵਿਰਥਾ ਜਾਏ। ਕਹਿੰਦੇ ਹਉਮੈ ਅੰਦਰ ਤਾਂ ਨਾਮ ਨਹੀਂ ਖੜ ਸਕਦਾ। ਤੇ ਅੱਗੇ ਗੁਰੂ ਸਾਹਿਬ ਕਹਿੰਦੇ ਹਰ ਹਰ ਅਗੰਮ ਅਗਾਧ ਬੋਧ ਅਪਰੰਪਰ ਪੁਰਖ ਅਪਾਰੇ। ਕਹਿੰਦੇ ਜਿਹੜਾ ਪਰਮਾਤਮਾ ਉਹ ਪਹੁੰਚ ਤੋਂ ਬਾਹਰ ਹੈ, ਉਹ ਬਹੁਤ ਵੱਡਾ ਹੈ, ਅਗਾਧ ਬੋਧ ਡੂੰਘਾ ਬਹੁਤ ਹੈ, ਉੱਥੇ ਤੱਕ ਸਾਡੀ ਬੁੱਧੀ ਜਿਹੜੀ ਪਹੁੰਚ ਨਹੀਂ ਸਕਦੀ। ਹਰ ਹਰ ਅਗੰਮ ਅਗਾਧ ਬੋਧ ਅਪਰੰਪਰ ਪੁਰਖ ਅਪਾਰੇ। ਪਰ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਜਨ ਕਉ ਕਿਰਪਾ ਕਰਹੁ ਜਗ ਜੀਵਨ, ਜਨ ਨਾਨਕ ਪੈਜ ਸਵਾਰੀ।
ਕਹਿੰਦੇ ਸਾਡੇ ਉੱਤੇ ਵੀ ਕਿਰਪਾ ਕਰ ਦਿਓ ਜੀ, ਜਿਹੜਾ ਜੱਗ ਜੀਵਨ, ਜਿਹੜਾ ਸਾਰਿਆਂ ਨੂੰ ਜੀਵਨ ਦੇਣ ਵਾਲਾ ਹੈ, ਜੇ ਸਾਡੇ ਤੇ ਕਿਰਪਾ ਕਰਤੀ ਜਨ ਨਾਨਕ ਪੈਜ ਸਵਾਰੀ, ਤਾਂ ਫਿਰ ਸਾਡੀ ਵੀ ਪਰਮਾਤਮਾ ਨੇ ਪੈਜ ਰੱਖ ਲੈਣੀ ਹੈ, ਸਾਡੀ ਵੀ ਪੈਜ ਸਵਾਰ ਦੇਣੀ ਹੈ। ਪਰ ਅਸੀਂ ਅਜੇ ਤੱਕ ਉਹਦੇ ਨਾਲ ਜੁੜੇ ਨਹੀਂ, ਸਾਨੂੰ ਜੁੜਨ ਦੀ ਲੋੜ ਹੈ। ਅਸੀਂ ਉਸ ਪਰਮਾਤਮਾ ਦੇ ਨਾਲ ਜੁੜੀਏ। ਜਿੱਦੇ ਪਰਮਾਤਮਾ ਦੇ ਨਾਲ ਜੁੜ ਗਏ, ਉਹਦੇ ਸਾਡੇ ਅੰਦਰੋਂ ਪਾਪ ਖਤਮ ਹੋ ਜਾਣਗੇ, ਸਾਡੇ ਅੰਦਰੋਂ ਜੰਗਾਲ ਉੱਤਰ ਜਾਣਾ, ਸਾਡੇ ਅੰਦਰ ਮਨ ਤੇ ਮੈਲ ਲੱਗੀ ਹੋਈ ਜਿਹੜੀ ਸਾਰੀ ਸਾਫ਼ ਹੋ ਜਾਣੀ ਹੈ। ਹਰ ਹਰ ਅਗੰਮ ਅਗਾਧ ਬੋਧ, ਅਪਰੰਪਰ ਪੁਰਖ ਅਪਾਰੇ, ਜਨ ਕਉ ਕਿਰਪਾ ਕਰਹੁ ਜਗ ਜੀਵਨ, ਜਨ ਨਾਨਕ ਪੈਜ ਸਵਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।